ਪੈਰ ਉਖੜਦੇ ਜਾਂਦੇ ਤੇ ਸੱਟ ਵੱਜਦੀ ਧੱਕੇ ਦੀ, ਜ਼ੋਰ ਜਵਾਨੀ ਵਾਲਾ ਨੱਪਦਾ ਸਿਰੀ ਖੜੱਪੇ ਦੀ। ਜੋ ਚੁੱਲ੍ਹੇ ਤੇ ਪਾਣੀ ਭਰ ਭਰ ਉਬਲਦਾ, ਰਾਜੇ ਖੇਲੇ ਵੇਖ ਨਜ਼ਾਰਾ ਉੜਦੀ ਧੁੱਗਲ ਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Nonu Chauke. ਸਾਰੇ ਦੋਸਤਾਂ ਨੂੰ ਬਾਈ ਇੱਕ ਗੱਲ ਆਪਾਂ ਦੱਸਣਾ ਚਾਹੁੰਦੇ ਹਾਂ। ਆਪਣੇ ਭਰਾ ਅੰਗਰੇਜ਼ ਤੇ ਲੱਭੀ ਪਿੰਡ ਫੂਲੇਵਾਲ ਦੇ ਵਿੱਚ ਬਹੁਤ ਵਧੀਆ ਕਾਸਕੋ ਦਾ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਨੇ। ਨਰੋਲ ਦਾ ਟੂਰਨਾਮੈਂਟ ਹੈ ਦੋਸਤੋ ਤੇ ਅੱਠ ਅੱਠ ਓਵਰ ਦਿੱਤੇ ਜਾਣਗੇ। ਹੁਣ ਆਪਾਂ ਨੂੰ ਲੋੜ ਹੈ ਬਾਈ ਆਪਣੇ ਭਰਾਵਾਂ ਦਾ ਸਾਥ ਦੇਣ ਦੀ, ਕਿਉਂਕਿ ਪੂਲ ਪਾ ਚੁੱਕੇ ਨੇ। ਠੀਕ ਹੈ ਜੀ, ਇੱਕ ਪੂਲ ਦੇ ਵਿੱਚ ਬਾਰਾਂ ਟੀਮਾਂ ਨੇ। ਸੱਤ ਵਜੇ ਮੈਚ ਉਹਨਾਂ ਨੇ ਸ਼ੁਰੂ ਕਰ ਦੇਣਾ। ਹਰ ਇੱਕ ਟੀਮ ਨੇ ਬਾਈ ਸਾਥ ਦੇਣਾ। ਵਧੀਆ ਗੱਲ ਆ ਜੋ ਸੋਚ ਹੈ ਬਾਈਆਂ ਦੀ ਵੀ ਨਰੋਲ ਟੂਰਨਾਮੈਂਟ ਕਰਾਉਣਾ, ਅੱਠ ਓਵਰ ਦੇਣੇ ਨੇ। ਏਰੀਏ ਨੂੰ ਪਹਿਲ ਹੈ ਬਾਈ ਤੇ ਏਰੀਏ ਦੀਆਂ ਟੀਮਾਂ ਨੇ। ਹੁਣ ਬਾਈ ਆਪਣੇ ਸਾਰੇ ਭਰਾਵਾਂ ਨੇ ਉਹਨਾਂ ਭਰਾਵਾਂ ਦਾ ਸਾਥ ਦੇਣਾ। ਪਿੰਡ ਫੂਲੇਵਾਲ ਦੇ ਵਿੱਚ ਛੱਬੀ ਤੋਂ ਉਨੱਤੀ ਸਤੰਬਰ ਦਾ ਵਧੀਆ ਮੇਲਾ ਹੋਣ ਜਾ ਰਿਹਾ ਹੈ। ਆਪਾਂ ਵੀ ਪਹੁੰਚ ਰਹੇ ਹਾਂ। ਸਾਰਿਆਂ ਨੇ ਬਾਈ ਟਾਈਮ ਨਾਲ ਪਹੁੰਚਣਾ, ਰਲ ਮਿਲ ਕੇ ਲਾਵਾਂਗੇ ਰੌਣਕਾਂ। ਵਧੀਆ ਪ੍ਰਾਈਜ਼ ਹੈ। ਸਭ ਤੋਂ ਵਧੀਆ ਗੱਲ ਤਾਂ ਇਹ ਲੱਗੀ ਬਾਈ ਵੀ ਓਵਰ ਉੱਥੇ ਅੱਠ ਮਿਲ ਰਹੇ ਆ, ਪਰ ਸਾਥ ਆਪਾਂ ਨੂੰ ਦੇਣਾ ਪੈਣਾ ਬਾਈ। ਉਹਨਾਂ ਨੇ ਬਾਈ ਵਧੀਆ ਕੋਸ਼ਿਸ਼ ਕੀਤੀ ਹੈ ਵੀ ਨਰੋਲ ਹੋਣ ਹੈ ਨਾ, ਅਤੇ ਏਰੀਏ ਨੂੰ ਪਹਿਲ ਦਿੱਤੀ ਆ। ਇਸ ਕਰਕੇ ਬਾਈ ਸਾਰਿਆਂ ਨੂੰ ਫੇਰ ਇਹੀ ਆ ਗੱਲ ਕਹਿਣੀ ਚਾਹੁੰਦਾ ਮੈਂ ਵੀ ਏਰੀਏ ਨੂੰ ਪਹਿਲ ਹੈ ਬਾਈ, ਸਾਰੀਆਂ ਟੀਮਾਂ ਨੇ ਸਾਥ ਦੇਣਾ। ਛੱਬੀ ਤੋਂ ਉਨੱਤੀ ਸਤੰਬਰ ਦਾ ਮੇਲਾ ਬਾਈ, ਪੂਲ ਬਣ ਚੁੱਕੇ ਨੇ ਅਤੇ ਸਾਰੀਆਂ ਟੀਮਾਂ ਨੂੰ ਬਾਈ ਸਮੇਂ 'ਤੇ ਆਉਣਾ। ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।